ਕਈ ਬੰਦੇ ਆਪਣੇ ਨਾਮ ਦੀ ਚਮਕ ਦਮਕ ਦੇ ਥੱਲੇ ਕੋਰਾ ਝੂਠ ਬੋਲਦੇ ਆ ਤੇ ਪਬਲਿਕ ਉਹਨਾਂ ਦੇ ਮਗਰ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਲੈ ਉਹਨਾਂ ਦਾ ਐਡਾ ਵਿਦਵਾਨ ਹੈ, ਉਹਨਾਂ ਆਹ ਕੀਤਾ, ਉਹ ਕੀਤਾ, ਉਹ ਇਦਾਂ ਕਰੂ। ਤੁਹਾਨੂੰ ਸੱਚ ਦੱਸ ਦਈਏ, ਉਹੀ ਇਦਾਂ ਕਰਦੇ ਜਿਹਨੀ ਨਾਂ ਬਣਾਇਆ ਹੁੰਦਾ ਤੇ ਆਪਣੀ ਮਰਜ਼ੀ ਨਾਲ ਨਹੀਂ ਨੱਚਦੇ। ਇਹਨਾਂ ਨੂੰ ਇਸ਼ਾਰੇ ਕਿਸੇ ਦੇ ਆ, ਇਹ ਕਠਪੁਤਲੀਆਂ ਨੇ। ਨਹੀਂ ਤਾਂ ਇਹ ਮਸਲੇ ਤਾਂ ਸਦੀਆਂ ਤੋਂ ਚੱਲੇ ਆ ਰਹੇ ਆ। ਤੁਸੀਂ ਦੇਖੋ ਇਹਨਾਂ ਨੂੰ ਹਵਾ ਦੇਣ ਤੇ ਹੀ ਕਿਉਂ ਇਹ ਭੜਕਦੇ ਆ। ਇੱਕ ਬੰਦਾ ਇੱਕ ਵਾਰ ਪੋਸਟ ਪਾ ਦਿੰਦਾ, ਦੂਜੀ ਵਾਰ ਦੂਜੀ ਥਾਂ, ਤੀਜੀ ਵਾਰ ਤੀਜੀ ਥਾਂ। ਸੋਚ ਕੇ ਦੇਖੋ ਇਹ ਚੱਲ ਕੀ ਰਿਹਾ। ਪਬਲਿਕ ਨੂੰ ਪਿੱਛੇ ਲਾਉਣਾ ਇਹਨਾਂ ਨੇ ਬਸ। ਪਬਲਿਕ ਕਿਹਨਾਂ ਦੇ ਪਿੱਛੇ ਲੱਗਦੀ ਆ? ਉਹਨਾਂ ਦੇ ਪਿੱਛੇ ਜਿਹੜੇ ਸ਼ਰੇਆਮ ਝੂਠ ਬੋਲਦੇ ਆ। ਇਹ ਪਬਲਿਕ ਨੂੰ ਸਮਝਣਾ ਚਾਹੀਦਾ। ਤੇ ਅੱਜ ਤੁਹਾਨੂੰ ਦੱਸਦਾ ਕਿ ਦਾੜ੍ਹੀਆਂ ਨੂੰ ਕਲਫ ਕਰਕੇ, ਸੋਹਣੇ ਸੋਹਣੇ ਕੱਪੜੇ ਪਾ ਕੇ ਕਿੱਦਾਂ ਇਹ ਕਲਫ ਕੀਤੇ ਹੋਏ ਰੰਗ ਵਾਂਗੂ ਇਹਨਾਂ ਦਾ ਸੱਚ ਕਾਲਾ ਆ। ਇੱਕ ਪੱਪਾ ਰਾਜੇ ਵਾਲੀਆ ਰਾਈਟਰ ਸੀ, ਜਿਹਦਾ ਪਹਿਲਾ ਗਾਣਾ ਗੁਰਦਾਸ ਮਾਨ ਨੇ ਗਾਇਆ ਸੀ ਤੇ ਗੁਰਦਾਸ ਕਦੀ ਕਿਸੇ ਦੇ ਗਾਣੇ ਨਹੀਂ ਗਾਉਂਦਾ। ਉਸ ਤੋਂ ਬਾਅਦ ਉਹਦੇ ਸਾਰੇ ਗਾਣੇ ਕਿੱਥੇ ਗਏ, ਉਹ ਕਿੱਥੇ ਜੌਬ ਕਰਦਾ ਸੀ ਤੇ ਕਿਹਦੇ ਨਾਂ ਤੇ ਆਏ, ਇਹ ਪਬਲਿਕ ਲੱਭੇ, ਅਸੀਂ ਤਾਂ ਦੱਸ ਹੀ ਦੇਵਾਂਗੇ ਇੱਕ ਦਿਨ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜਿਹੜੀ ਗੱਲ ਅਸੀਂ ਦੱਸੀ ਪਈ, ਇਹਨਾਂ ਦੇ ਝੂਠ ਇਹਨਾਂ ਦੀਆਂ ਗੱਲਾਂ ਚੋਂ ਫੜ ਕੇ ਤੁਹਾਨੂੰ ਦੱਸ ਦਿੰਦੇ ਹਾਂ। ਪਹਿਲਾਂ ਸਮਾਂ ਕੀ ਸੀ ਭਈ ਐਕਟਰ ਕਦੀ ਵੀ ਕੋਈ ਐਡ ਨਹੀਂ ਕਰਦਾ ਸੀ, ਉਹ ਸੋਚਦਾ ਸੀ ਵੀ ਨਹੀਂ ਮੈਂ ਇਹ ਚੀਜ਼ ਵਰਤੀ ਨਹੀਂ, ਮੈਂ ਪਹਿਲਾਂ ਵੀ ਦੱਸ ਚੁੱਕਾ। ਹੁਣ ਹਾਲ ਦੇਖ ਲਓ ਕਿ ਕਈ ਬੰਦੇ ਸਾਡੇ ਸੀਨੀਅਰ, ਅੱਜ ਦਾ ਭਾਈ ਸਾਹਿਬ ਹੈ, ਦੇਖੋ ਕਈ ਐਕਟਰਾਂ ਦੀਆਂ, ਕਈ ਸਿੰਗਰਾਂ ਦੀਆਂ, ਐਕਟਰਾਂ ਦੀਆਂ ਨਹੀਂ, ਐਕਟਰਾਂ ਦੀ ਵੀ ਕਰਦੇ ਆ, ਸਿੰਗਰਾਂ ਦੀਆਂ ਜ਼ਿਆਦਾ ਗੱਲਾਂ ਇਹ ਕਰਦੇ ਆ। ਲੋਕ ਕੀ ਸਮਝਦੇ ਪਏ ਜੋ ਬੋਲਦੇ ਆ ਸੱਚ ਬੋਲਦੇ ਆ। ਇਹਨਾਂ ਨੇ ਹੁਣ ਜਾਏ ਥੋੜ੍ਹੇ ਦਿਨ ਪਹਿਲਾਂ ਇੱਕ ਗੱਲ ਕੀਤੀ ਹੈ ਕਿ ਨਛੱਤਰ ਗਿੱਲ, ਨਛੱਤਰ ਗਿੱਲ ਬਾਰੇ ਇਹਨਾਂ ਨੇ ਗੱਲ ਕੀਤੀ, ਉਹਦਾ ਵੇਰਵਾ ਤੁਹਾਨੂੰ ਦੱਸੂਗਾ। ਤੇ ਬਾਕੀ ਹੋਰ ਜਿਹੜੇ ਮਸਲੇ ਚੱਲ ਰਹੇ, ਤੁਸੀਂ ਦੇਖੋ ਇੱਕ ਚੀਜ਼ ਨੋਟ ਕਰੋ, ਜਿਹੜੇ ਬੰਦੇ ਸਾਡਾ ਚੈਨਲ ਸੁਣਦੇ ਆ ਉਹ ਇਹ ਨੋਟ ਕਰਨ ਵੀ ਜਿਹੜੀ ਚੀਜ਼ ਦਾ ਮੁੱਦਾ ਇਹ ਹੁਣ ਚੱਕਦੇ ਆ, ਇੱਕ ਬੰਦਾ ਮੂਹਰੇ ਫੂਕ ਜਿਹੀ ਦੇ ਕੇ ਕਰਦਾ ਤੇ ਸਾਰੇ ਮਗਰ ਉਹੀ ਚੀਜ਼ਾਂ ਕਰਨ ਲੱਗ ਪੈਂਦੇ ਆ। ਹੜ੍ਹ ਆਏ, ਉੱਥੇ ਕੀ ਹਾਲ ਹੋਇਆ, ਉਸ ਤੋਂ ਬਾਅਦ ਦੂਜੇ ਪਾਸੇ ਨੂੰ ਕਿਸੇ ਇੱਕ ਬੰਦਾ ਕੋਈ ਪੋਸਟ ਪਾਉਂਦਾ ਉੱਧਰ ਨੂੰ ਤੁਰ ਪੈਂਦੇ। ਹੁਣ ਆ ਜਿਹੜੀ ਪੁੱਛਾਂ ਦੇਣ ਵਾਲੇ ਇਹਨਾਂ ਦੇ ਮਗਰ ਹੋ ਗਏ, ਇੱਕ ਅੱਧਾ ਹੀ ਕਰ ਦੇਣਾ, ਭਾਨਾ ਆਇਆ ਉਹ ਵੀ ਉੱਧਰ ਨੂੰ ਦਬੀੜਾਂ ਵੱਟ ਲਈਆਂ ਸਾਰੇ। ਇਹ ਆਪਣੇ ਇਸ਼ਾਰਿਆਂ ਤੇ ਤਾਂ ਆਪ ਨੱਚਦੇ ਨਾ ਹੋਏ ਨਾ, ਕਿਸੇ ਦੇ ਇਸ਼ਾਰਿਆਂ ਤੇ ਨੱਚਦੇ ਆ। ਸੋਚ ਕੇ ਦੇਖੋ। ਹੁਣ ਜਵੰਦੇ ਦਾ ਕੇਸ ਹੋਇਆ, ਠੀਕ ਹੈ, ਮਰੀਜ਼ ਨੂੰ ਖਾਲੀ ਛੱਡਣਾ ਚਾਹੀਦਾ, ਹਸਪੀਟਲ ਵਾਲਿਆਂ ਨੂੰ ਸਾਹ ਲੈਣ ਦਿਓ। ਦੜਾ ਦੜ ਦਗੜ ਦਗੜ ਕਰਦੇ ਤੁਸੀਂ ਤੁਰੇ ਜਾਂਦੇ ਉੱਥੇ ਨੂੰ, ਤੁਸੀਂ ਤੁਹਾਨੂੰ ਸਿਆਣੇ ਥੋੜ੍ਹੀ ਮੰਨਿਆ ਜਾਂਦਾ ਇਹਨਾਂ ਗੱਲ ਨਾਲ। ਫਿਰ ਤੁਸੀਂ ਚੈਨਲਾਂ ਤੇ ਬੋਲੀ ਜਾਂਦੇ, ਕਈ ਚੈਨਲ ਉੱਥੋਂ ਦੇ ਜਿਹੜੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਕੀ ਕੀ ਬੱਧੀਆਂ ਕੱਟੀਆਂ ਸੱਟੀਆਂ ਲਾਈ ਜਾਂਦੇ ਆ, ਤੁਸੀਂ ਆਪ ਸੋਚ ਕੇ ਦੇਖੋ। ਮਤਲਬ ਅਸੀਂ ਕਰ ਕੀ ਰਹੇ ਹਾਂ ਸਾਰਾ ਸਿਸਟਮ। ਹੁਣ ਗੱਲ ਕਰਦੇ ਹਾਂ ਸ਼ਮਸ਼ੇਰ ਸੰਧੂ ਸਾਹਿਬ ਦੀ। ਸ਼ਮਸ਼ੇਰ ਸੰਧੂ ਸਾਹਿਬ ਕਹਿੰਦੇ ਆ ਵੀ ਚਰਨਜੀਤ ਅਹੂਜਾ ਸਾਹਿਬ ਦੀ ਗੱਲ ਸੁਣਾਉਂਦੇ ਆ, ਕਦੀ ਕਿਸੇ ਦੀ ਸੁਣਾਉਂਦੇ, ਅਲੱਗ-ਅਲੱਗ ਨਾਂ ਲੈ ਕੇ ਸੁਣਾਉਂਦੇ ਆ। ਪਹਿਲੇ ਟਾਈਮਾਂ 'ਚ ਲੋਕ ਆਪ ਗਲਤੀ ਨਹੀਂ ਕਰਦੇ ਸੀ ਤੇ ਹੁਣ ਦੇਖੋ ਇਹ ਕਿਸੇ ਬਾਰੇ ਬੋਲਦੇ ਆ, ਜਿਨ੍ਹਾਂ ਬਾਰੇ ਬੋਲਦੇ ਆ ਉਹ ਕੁਸਕਦਾ ਵੀ ਨਹੀਂ। ਜਿਨ੍ਹਾਂ ਬਾਰੇ ਪੋਸਟਾਂ ਪੈਂਦੀਆਂ, ਫਲਾਨੇ ਨੇ ਐਂ ਕਰਤਾ, ਧਮਕਾਨੇ ਨੇ ਐਂ ਕਰਤਾ, ਉਹ ਸਿੰਗਰ ਕੋਈ ਬੋਲਦਾ? ਬਿਲਕੁਲ ਨਹੀਂ ਬੋਲਦਾ, ਕਿਉਂਕਿ ਉਹਨਾਂ ਦੇ ਸੂਤ ਲੱਗੇ ਹੋਏ ਨੇ। ਇਹ ਬੋਲਣਾ ਚਾਹੀਦਾ, ਇਹਦੇ ਨਾਲ ਹੀ ਝੂਠ ਫੈਲ ਰਿਹਾ।
ਇੱਕ ਬੰਦਾ ਪੋਸਟ ਪਾਉਂਦਾ ਜੀ ਅਰਦਾਸ ਕਰੋ, ਸਾਰੇ ਕਹਿੰਦੇ ਅਰਦਾਸ ਕਰੋ, ਇੱਕ ਬੰਦਾ ਤਿੰਨ ਤਿੰਨ ਥਾਂ ਪੋਸਟਾਂ ਪਾਈ ਜਾਂਦਾ ਯਾਰ। ਅੰਦਰ ਪਹਿਲਾਂ ਉਹਨੂੰ ਬੋਲਣ ਦਾ ਮੌਕਾ ਮਿਲਿਆ, ਬਾਹਰ ਚਾਰ ਬੰਦੇ ਲੈ ਕੇ ਖੜੇ ਕਰਕੇ ਉਹ ਲੱਗ ਪਿਆ। ਉਸ ਤੋਂ ਬਾਅਦ ਹੁਣ ਜਿਹੜੇ ਸ਼ਮਸ਼ੇਰ ਸੰਧੂ ਨੇ ਇੱਕ ਤਾਜ਼ੀ ਗੱਲ ਕਹੀ ਹੈ ਕਿ ਨਛੱਤਰ ਗਿੱਲ ਨੂੰ ਉੱਥੋਂ ਭੇਜ ਦਿੱਤਾ ਸੀ ਅਹੂਜਾ ਸਾਹਿਬ ਨੇ ਕਿ ਤੇਰੀ ਨੋਜ਼ਲ ਬੋਇਸ ਆ ਕਿ ਤੇਰੀ। ਉਹ ਕਹਿੰਦਾ ਫਿਰ ਉਹਨੇ ਕਿਹਾ ਵੀ ਤੇ ਕੀ ਕਰਾਂ ਮੈਂ ਤੇਰਾ। ਇਦਾਂ ਨਹੀਂ ਹੋਇਆ ਸੀ। ਹੋਇਆ ਕੀ ਸੀ ਭਈ ਨਛੱਤਰ ਦਾ ਇੱਕ ਗਾਣਾ ਆਇਆ ਸੀ, ਨਛੱਤਰ ਬਾਰ-ਬਾਰ ਗੇੜੇ ਵੀ ਨਹੀਂ ਮਾਰਦਾ ਸੀ ਉਹਨਾਂ ਕੋਲ। ਨਛੱਤਰ ਅਸਲ ਦੇ ਵਿੱਚ ਬੁੱਗੇ ਨਾਲ ਉਹਦੀ ਗੱਡੀ ਚਲਾਉਂਦਾ ਸੀ, ਸਾਇਰਾ ਗੱਡੀ ਸੀ ਉਹਦੇ ਕੋਲ। ਉਹਦੇ ਨਾਲ ਦਿੱਲੀ ਜਿੰਨੀ ਵਾਰ ਜਾਂਦਾ ਸੀ ਉਹ ਮਿੰਨਤ ਤਰਲੇ ਕੀ ਗੱਲ ਕਰਕੇ ਦੇਖ ਲੈਂਦਾ। ਹੁਣ ਅਹੂਜਾ ਸਾਹਿਬ ਨੇ ਇੱਕ ਗਾਣਾ ਉਹਦਾ ਕੀਤਾ ਲਾਰੇ ਲੱਪੇ, ਆ ਮੈਂ ਲਾ ਰਿਹਾ। ਇਹ ਪਹਿਲਾਂ ਕਿਸੇ ਹੋਰ ਨਾਂ ਤੇ ਰਿਲੀਜ਼ ਹੋਇਆ। ਜਦੋਂ ਨਛੱਤਰ ਹਿੱਟ ਹੋ ਗਿਆ, ਪੈਸੇ ਕਮਾਉਣੇ ਸਾਰਿਆਂ ਨੇ, ਕੋਈ ਕਿਸੇ ਨੂੰ ਕੁਛ ਹੋ ਜਾਵੇ ਇਸ ਲਾਈਨ 'ਚ ਕੋਈ ਮਤਲਬ ਨਹੀਂ, ਨਾ ਸਿੰਗਰਾਂ ਨੂੰ ਨਾ ਕਿਸੇ ਨੂੰ। ਉਹਨਾਂ ਨੇ ਨਾਂ ਬਦਲ ਕੇ ਲਾਰੇ ਲੱਪੇ ਇਹਦਾ ਟਾਈਟਲ ਗੀਤ ਦਾ ਨਾਂ ਰੱਖ ਕੇ ਤੇ ਨਛੱਤਰ ਦਾ ਨਾਮ ਮੋਰ ਫੋਟੋ ਮੋਹਰੇ ਲਾ ਕੇ ਤੇ ਉਹਨੇ ਇਹ ਟੇਪ ਦੁਬਾਰਾ ਕੱਢੀ। ਤੇ ਉਹ ਕਹਿੰਦੇ ਮ, ਆਪਣੇ ਸ਼ਮਸ਼ੇਰ ਸੰਧੂ ਕਹੀ ਜਾਂਦਾ ਬਈ ਇਹਦਾ ਤਾਂ ਨਾ- ਗਾਣਾ ਰਿਕਾਰਡ ਹੀ ਨਹੀਂ ਉਹਨੇ ਕੀਤਾ। ਉਸ ਤੋਂ ਬਾਅਦ ਨਛੱਤਰ ਹੈ ਇਦਾਂ ਦਾ, ਪੈਰ ਬਹੁਤ ਛੇਤੀ ਛੱਡ ਜਾਂਦਾ। ਨਛੱਤਰ ਨੇ ਉਹਦਾ ਖਹਿੜਾ ਛੱਡਤਾ ਅਹੂਜਾ ਸਾਹਿਬ ਦਾ ਤੇ ਇੱਥੇ ਲੋਕਾਂ ਦਾ ਬੁੜੇ ਦਾ ਦਿਮਾਗ ਖਰਾਬ ਹੈ, ਮੈਨੂੰ ਵੀ ਉਹਨੇ ਗੱਲ ਕਹੀ ਸੀ। ਉਸ ਤੋਂ ਬਾਅਦ ਮੈਂ ਉਹਦੀ ਟੇਪ ਕਰਨ ਲੱਗਾ ਤੇ ਅਮ, ਦੇਖ ਸਕਦੇ ਹੋ ਤੁਸੀਂ ਕਿੱਟੂ ਭਾਈ ਦੇ ਮਿਊਜ਼ਿਕ 'ਚ ਮੈਂ ਕੀਤੀ ਸੀ, ਹੋਰ ਕਿਸੇ ਦੇ ਬੰਦੇ ਦਾ ਗਾਣਾ ਕੀਤਾ ਸੀ ਇਹ। ਇਹ ਗਾਣਾ ਚੋਰੀ ਕਰਕੇ ਫੇਰ ਇਹ ਸਟਾਰ ਬਣਿਆ। ਤੇ ਇਦਾਂ ਹੀ ਹੋਰ ਕਈ ਬੰਦਿਆਂ ਦੀਆਂ ਗੱਪਾਂ ਇਹ ਮਾਰੀ ਜਾਂਦੇ। ਇਦਾਂ ਹੀ ਇੱਕ ਬੰਦਾ ਸੀ ਪੱਪਾ ਰਾਜੇ ਵਾਲੀਆ, ਜਿਹਦਾ ਇੱਕ ਗਾਣਾ ਪਹਿਲਾਂ ਹੀ ਗੁਰਦਾਸ ਮਾਨ ਨੇ ਗਾਇਆ ਸੀ। ਉਸ ਤੋਂ ਬਾਅਦ ਉਹ ਬੰਦ- ਬਾਅਦ ਬੰਦਾ ਕਿੱਥੇ ਗਿਆ? ਗਾਣੇ ਉਹਦੇ ਬਹੁਤ ਆਏ ਆ, ਦਵਿੰਦਰ ਖੰਨੇ ਵਾਲੇ ਦੇ ਨਾਲ ਵੀ ਉਹਦਾ ਨਾਂ ਆਇਆ ਗਾਣੇ ਦੇ ਵਿੱਚ। ਇਦਾਂ ਦੇ ਸਿਲਸਿਲੇ ਪਹਿਲਾਂ ਤੋਂ ਚੱਲਦੇ ਆਏ। ਸ਼ਾਇਦ ਪਹਿਲੀ ਵਾਰ ਕਿਸੇ ਨੇ ਸੱਚ ਬੋਲਿਆ ਤੇ ਉਹ ਹਜਮ ਨਹੀਂ ਹੁੰਦਾ ਆਮ ਪਬਲਿਕ ਨੂੰ। ਹਜਮ ਕਰਿਆ ਕਰੋ, ਕੋਈ ਵੀ ਗੱਲ ਅਸੀਂ ਕਹਿੰਦੇ ਆ ਬਹੁਤ ਸੋਚ ਸਮਝ ਕੇ ਕਹਿੰਦੇ ਆ। ਜਿਹੜਾ ਸਾਨੂੰ ਸੁਣਦੇ ਆ ਅਸੀਂ ਉਹਨਾਂ ਲਈ ਸੱਚ ਬੋਲਦੇ ਆ। ਜਿਹੜੇ ਥੱਲੇ ਗਲਤ ਕਮੈਂਟ ਇਧਰੋਂ ਉਧਰੋਂ ਭੇਡਾਂ ਆ ਜਾਂਦੀਆਂ, ਉਹਨਾਂ ਲਈ ਨਹੀਂ ਅਸੀਂ ਕਰਦੇ। ਸੋ ਸਾਨੂੰ ਕਰਨਾ ਮਜਬੂਰੀ 'ਚ ਉਹਨਾਂ ਲਈ, ਆਪਣੇ ਭਰਾਵਾਂ ਲਈ ਕਰਨਾ ਪੈਂਦਾ ਜਿਹੜੇ ਸੱਚ ਸੁਣਨਾ ਚਾਹੁੰਦੇ ਆ। ਜਿਹਨੂੰ ਨਹੀਂ ਪਸੰਦ ਉਹ ਨਾ ਆਇਆ ਕਰੋ। ਫਿਰ ਮੇਰੇ ਤੋਂ ਗਾਲਾਂ ਗੂਲਾਂ ਜਿਹੀਆਂ ਖਾ ਕੇ ਕਮੈਂਟਾਂ 'ਚ ਜਾਂਦੇ ਹੋ, ਚੰਗੀ ਗੱਲ ਨਹੀਂ ਆ। ਮਿਹਰਬਾਨੀ, ਸ਼ੁਕਰੀਆ।